ਸਤਿ ਸ਼੍ਰੀ ਅਕਾਲ ਦੋਸਤੋ, M S T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮੁਕੇਸ਼ ਸੂਦ। ਅਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਹਿੰਦੁਸਤਾਨ ਦੇ ਵੱਡੇ ਤਿਉਹਾਰ ਦੁਸ਼ਹਿਰਾ ਤੇ ਦੀਵਾਲੀ ਕੁਝ ਦਿਨਾਂ ਦੇ ਵਿੱਚ ਆਉਣ ਵਾਲੇ ਹਨ ਤੇ ਇਹ ਖੁਸ਼ੀਆਂ ਭਰਿਆ ਤਿਉਹਾਰ ਸਭ ਲਈ ਖੁਸ਼ੀਆਂ ਲੈ ਕੇ ਆਉਂਦਾ ਹੈ। ਪਰੰਤੂ ਇਸ ਅ, ਫੈਸਟੀਵਲ ਸੀਜ਼ਨ ਨੂੰ ਲੈ ਕੇ ਇੱਕ ਬਹੁਤ ਹੀ ਇੰਪੋਰਟੈਂਟ ਮੁੱਦਾ, ਜਿਹੜਾ ਕਿ ਤੁਹਾਡੀ ਔਰ ਸਾਡੀ ਸਿਹਤ ਨਾਲ ਜੁੜਿਆ ਮੁੱਦਾ ਹੈ, ਉਹ ਹੈ ਦੁੱਧ ਦਾ। ਦੁੱਧ ਆਖਰ ਕੀ ਸਾਡੇ ਕੋਲ ਦੁੱਧ ਦੀ ਇੰਨੀ ਪ੍ਰੋਡਕਸ਼ਨ ਹੈ ਪੰਜਾਬ ਦੇ ਵਿੱਚ ਜਿੰਨੀ ਰਿਕੁਆਇਰਮੈਂਟ ਹੈ? ਅੱਜ ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ ਬਲਦੇਵ ਸਿੰਘ ਚੱਕਲ, ਜੋ ਲਗਭਗ ਦਸ ਸਾਲ ਅ, ਮੋਹਾਲੀ ਵੇਰਕਾ ਪਲਾਂਟ ਦੇ ਵਿੱਚ ਡਾਇਰੈਕਟਰ ਰਹੇ ਹਨ ਤੇ ਲਗਭਗ ਸਾਢੇ ਤਿੰਨ ਸਾਲ ਇਹ ਚੇਅਰਮੈਨ ਰਹੇ ਹਨ। ਇਹ ਇਹਨਾਂ ਦਾ ਤਜਰਬਾ, ਇਹਨਾਂ ਦਾ ਐਕਸਪੀਰੀਅੰਸ, ਅਸੀਂ ਗੱਲ ਕਰਾਂਗੇ ਅ, ਬਲਦੇਵ ਸਿੰਘ ਜੀ ਨਾਲ ਇਸ ਮੁੱਦੇ ਤੇ, ਕਿਉਂਕਿ ਇਹ ਮੁੱਦਾ ਬਹੁਤ ਹੀ ਇੰਪੋਰਟੈਂਟ ਮੁੱਦਾ ਹੈ। ਸਤਿ ਸ਼੍ਰੀ ਅਕਾਲ ਸਰ, ਸਾ- ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਗੱਲਾਂ ਨੂੰ ਲੋਕਾਂ 'ਚ ਲਿਜਾਣ ਵਾਸਤੇ। ਤਾਂ ਮੈਂ ਤੁਸੀਂ ਜੋ ਵੀ ਗੱਲ ਕਰਨੀ ਹੈ।
ਸੋ ਸਰ, ਅੱਜ ਸਾਡਾ ਮੇਨ ਮੁੱਦਾ ਦੁੱਧ ਨੂੰ ਲੈ ਕੇ ਹੈ, ਦੁੱਧ ਦੀ ਪ੍ਰੋਡਕਸ਼ਨ ਨੂੰ ਲੈ ਕੇ ਹੈ। ਜਿਸ ਤਰ੍ਹਾਂ ਕਿ ਤੁਸੀਂ ਇੰਨੀ ਦੇਰ ਸੇਵਾ ਨਿਭਾਈ ਹੈ ਵੇਰਕਾ ਮਿਲਕ ਪਲਾਂਟ ਮੋਹਾਲੀ ਵਿਖੇ, ਤੇ ਤੁਹਾਨੂੰ ਸਾਰਾ ਇਸ ਅੰਕੜਿਆਂ ਬਾਰੇ ਪਤਾ ਹੀ ਹੈ ਕਿ ਵੀ ਦੁੱਧ ਦੇ ਕਿਸ ਤਰ੍ਹਾਂ ਕੀ ਅੰਕੜੇ ਸਾਡੇ ਕੋਲ ਹਨ ਤੇ ਕੀ ਕਿੰਨੀ ਪ੍ਰੋਡਕਸ਼ਨ ਹੈ ਤੇ ਕਿੰਨੀ ਅੱਗੇ ਰਿਕੁਆਇਰਮੈਂਟ ਹੈ ਤੇ ਕਿਉਂ ਦੀਵਾਲੀ ਦੇ ਦਿਨਾਂ ਵਿੱਚ ਇਹਨਾਂ ਦੀ ਖੋਏ ਦੀ, ਪਨੀਰ ਦੀ ਔਰ ਦੁੱਧ ਦੀ ਜੋ ਰਿਕੁਆਇਰਮੈਂਟ ਹੈ ਵੱਧ ਜਾਂਦੀ ਹੈ, ਉਹ ਕਿਸ ਤਰ੍ਹਾਂ ਪੂਰੀ ਹੁੰਦੀ ਹੈ ਤੇ ਕਿਸ ਤਰ੍ਹਾਂ ਦੀ ਉਹ ਰਿਕੁਆਇਰਮੈਂਟ ਕਿੱਥੋਂ, ਕੀ ਅਮ, ਅੰਕੜੇ ਨੇ ਜਿਹੜੇ ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਨੇ ਚਾਹੁੰਦੇ ਹਾਂ ਕਿ ਵੀ ਉਹ ਸਾਨੂੰ ਇਹਦੇ ਬਾਰੇ ਚਾਨਣਾ ਪਾਓ।
ਦੇਖੋ, ਪਿੰਡਾਂ ਵਿੱਚ ਜਿਹੜਾ ਦੁੱਧ ਹੈ ਸੁਸਾਇਟੀਆਂ ਦੇ ਰਾਹੀਂ ਇਕੱਠਾ ਹੁੰਦਾ। ਕੁਛ ਕੁਝ ਪਿੰਡਾਂ ਦੇ ਵਿੱਚ ਦੋਧੀ ਦੁੱਧ ਲੈ ਜਾਂਦੇ ਆ, ਕੁਝ ਪ੍ਰਾਈਵੇਟ ਜਿਹੜੇ ਅਦਾਰੇ ਖੁੱਲ੍ਹੇ ਵੇ ਉਹਨਾਂ ਦੇ ਵਿੱਚ ਦੁੱਧ ਚਲੇ ਜਾਂਦਾ। ਦੁੱਧ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਸਮਰ ਸੀਜ਼ਨ ਦੇ ਵਿੱਚ, ਗਰਮੀਆਂ ਵਿੱਚ ਔਰ ਸਰਦੀਆਂ ਵਿੱਚ ਹੈ ਜਿਹੜੀ ਉਹ ਵੱਧਦੀ ਘਟਦੀ ਹੈ। ਸਰਦੀਆਂ 'ਚ ਦੁੱਧ ਜ਼ਿਆਦਾ ਹੁੰਦਾ ਅਤੇ ਗਰਮੀਆਂ ਦੇ ਵਿੱਚ ਜਿਹੜਾ ਦੁੱਧ ਹੈ ਉਹ ਕਾਫੀ ਵੱਧ ਜਾਂਦਾ ਹੈ। ਉਹਦੇ ਨਾਲ ਹੀ ਜਦੋਂ ਸਿਆਲਾਂ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ ਸਰਦੀਆਂ 'ਚ, ਤਾਂ ਉਹਦਾ ਪਾਊਡਰ ਵੀ ਬਣਾ ਲਿਆ ਜਾਂਦਾ ਹੈ। ਤਾਂ ਉਹ ਜਿਹੜਾ ਪਾਊਡਰ ਹੈ ਉਹ ਵੀ ਗਰਮੀਆਂ ਦੇ ਵਿੱਚ ਜੇ ਦੁੱਧ ਹੈ ਮਤਲਬ ਦੀ ਪ੍ਰੋਡਕਸ਼ਨ ਲੋੜ ਪੈਂਦੀ ਹੈ, ਤਾਂ ਉਹ ਕੁਝ ਦੁੱਧ ਦਾ ਜਿਹੜਾ ਪਾਊਡਰ ਘੋਲ ਕੇ ਉਹ ਸਿੱਧੀ ਸਪਲਾਈ ਉਹਦਾ ਬੜਾ ਦੁੱਧ ਬਣਾਇਆ ਜਾਂਦਾ ਹੈ।
ਬਣਾਇਆ ਜਾਂਦਾ।
ਤਾਂ ਵੇਰਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੈ। ਵੇਰਕੇ ਜੇ ਆਪਾਂ ਮੋਹਾਲੀ ਦੀ ਗੱਲ ਨੂੰ ਲੈ ਕੇ ਪੰਜਾਬ ਦੀ ਗੱਲ ਨੂੰ ਲੈ ਲਈਏ, ਤਾਂ ਪੰਜਾਬ ਦੇ ਵਿੱਚ ਜਿਹੜਾ ਸਾਰਾ ਹੀ ਦੁੱਧ ਹੈ ਪਿੰਡਾਂ ਦਾ ਦੁੱਧ ਹੈ ਉਹ ਦੋ ਢਾਈ ਲੱਖ ਆਪਣੇ ਕਰੋੜ ਲੀਟਰ ਜਿਹੜਾ ਦੁੱਧ ਹੈ ਉਹ ਸਾਲ ਦਾ ਪਰ ਈਅਰ ਉਹ ਇਕੱਠਾ ਹੋ ਰਿਹਾ,
ਦੋ ਤੋਂ ਢਾਈ ਕਰੋੜ ਲੀਟਰ ਲੀਟਰ ਪੰਜਾਬ ਦੇ ਵਿੱਚ ਜੀ।
ਕਰੋੜ ਲੀਟਰ ਲੀਟਰ ਪੰਜਾਬ ਦੀ। ਅੱਛਾ, ਇਸੇ ਤਰ੍ਹਾਂ ਸਾਡੇ ਸਾਰੇ ਜਿਹੜੇ ਪਲਾਂਟ ਨੇ ਉਹ ਉਹਨਾਂ ਦੇ ਮਿਲਕ ਫੈਡ ਦੇ ਥੱਲੇ ਆਉਂਦੇ ਨੇ, ਉਹਨਾਂ ਦੇ ਵਿੱਚ ਬਾਈ ਕਰੋੜ ਪਰ ਡੇ ਜਿਹੜੀ ਆਉਂਦੀ ਹੈ, ਬਾਈ ਲੱਖ, ਤਾਂ ਉਹਨਾਂ ਦੀ ਪਰ ਡੇ ਹੈ ਜਿਹੜੀ ਬਾਈ ਲੱਖ ਲੀਟਰ ਦੀ, ਉਹ ਦੁੱਧ ਇਕੱਠਾ ਹੁੰਦਾ ਮਿਲਕ ਫੈਡ ਦੇ ਵਿੱਚ। ਅਤੇ ਪੰਜਾਹ ਕੁ ਲੱਖ ਲੀਟਰ ਜਿਹੜਾ ਲਗਭਗ ਉਹ ਦੁੱਧ ਹੀ ਲੈ ਜਾਂਦੇ ਆ। ਫਿਰ ਬਾਕੀ ਪਲਾਂਟ ਨੇ, ਅਦਾਰੇ ਨੇ ਜਿਹੜੇ ਪ੍ਰਾਈਵੇਟ, ਉਹ ਲੈ ਜਾਂਦੇ ਨੇ। ਜਿਹੜਾ ਤਾਂ ਸਮੇਂ-ਸਮੇਂ ਦੇ ਨਾਲ ਦੁੱਧ ਦੀ ਜਿਵੇਂ ਪੈਦਾਵਾਰ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀ ਉਹ ਕੰਜੰਪਸ਼ਨ ਜਾਂਦੀ ਹੈ, ਉਹ ਅੱਠ ਨੌ ਸੌ ਪ੍ਰਤੀ ਗ੍ਰਾਮ ਤਾਂ ਉਹ ਦੁੱਧ ਹੈ ਜਿਹੜਾ ਉਹ ਪਿੰਡਾਂ ਦੇ ਵਿੱਚ ਹੀ ਰਹਿ ਜਾਂਦਾ ਪਰ ਮੈਂਬਰ, ਜਿਹੜਾ ਲਗਭਗ ਕਰੋੜ ਲੀਟਰ ਹੋ ਜਾਂਦਾ, ਕਰੋੜ ਲੀਟਰ।
ਹੋ ਜਾਂਦਾ,
ਉਹ ਪਿੰਡਾਂ ਦੇ ਵਿੱਚ ਜਿਹੜੇ ਜਿਹਨੇ ਦੁੱਧ ਪੈਦਾ ਕਰਦੇ ਨੇ ਉਹਨਾਂ ਦੇ ਜੀਅ ਨੇ, ਉਹਨਾਂ ਦੇ ਪਰਿਵਾਰ ਨੇ, ਤਾਂ ਜਿਹੜੇ ਨਹੀਂ ਪੈਦਾ ਕਰਦੇ ਉਹ ਵੀ ਉੱਥੇ ਤੋਂ ਲੈਂਦੇ ਨੇ ਸੁਸਾਇਟੀ ਤੋਂ, ਉੱਥੇ ਦੁੱਧ ਉੱਥੇ ਰਹਿ ਗਿਆ। ਅਤੇ ਬਾਕੀ ਜਿਹੜਾ ਡੇਢ ਕਰੋੜ ਲੀਟਰ ਹੈ ਉਹ ਵੀ ਜਿਹੜਾ ਦੁੱਧ ਹੈ ਉਹ ਸ਼ਹਿਰਾਂ ਚਲੇ ਜਾਂਦਾ, ਪਰ ਉਹ ਪੂਰਾ ਨਹੀਂ ਹੋ ਰਿਹਾ, ਪੂਰਾ ਨਹੀਂ ਹੋ ਰਿਹਾ।
ਪੂਰਾ ਨਹੀਂ ਹੋ ਰਿਹਾ।
ਪੂਰੇ ਹੋਣ ਦੇ ਨਾਲ ਕੁਛ ਦੁੱਧ ਤਾਂ ਜਿਹੜਾ ਸਾਡੇ ਉਹ ਵੀ ਕੋਆਪਰੇਟਿਵ ਅਦਾਰਾ ਹੈ ਉਹ ਅਮੂਲ ਦਾ, ਤੁਹਾਨੂੰ ਪਤਾ ਹੈ, ਉਹ ਵੀ ਕੁਛ ਦੁੱਧ ਹੈ ਜਿਹੜਾ ਉਹਨਾਂ ਨੇ ਇੱਥੇ ਖਮਾਣੋ ਦੇ ਲਾਗੇ ਪਲਾਂਟ ਲਗਾਇਆ ਹੋਇਆ, ਕੁਛ ਦੁੱਧ ਉਹ ਵੀ ਭੇਜਦਾ। ਅਤੇ ਕੁਛ ਜਿਹੜਾ ਦੁੱਧ ਆ ਆਮ ਲੋਕਾਂ 'ਚ ਸਾਰਿਆਂ ਵਿੱਚ ਜਦੋਂ ਅਸੀਂ ਦੇਖਦੇ ਹਾਂ ਵੀ ਦੁੱਧ ਆਏ ਸੈਂਪਲ ਫੜ ਲਏ, ਫੇਲ ਹੋ ਕੇ ਸਾਰਾ ਹੋ ਗਿਆ, ਕੁਛ ਦੁੱਧ ਆ ਜਿਹੜਾ ਉਹ ਬਣਾਉਟੀ ਹੋ ਕੇ ਜਿਹੜਾ ਸ਼ਹਿਰਾਂ ਦੇ ਵਿੱਚ ਚਲੇ ਜਾਂਦਾ। ਜਦੋਂ ਸੀਜ਼ਨ ਆਉਂਦੇ ਆ ਤਾਂ ਸੀਜ਼ਨ ਦੇ ਵਿੱਚ ਤਾਂ ਜਿਹੜੇ ਕੁੰਭਕਰਨੀ ਦੀ ਨੀਂਦ, ਜਿਹਨਾਂ ਨੇ ਇਹ ਮਠਿਆਈਆਂ ਚੈੱਕ ਕਰਨੀਆਂ, ਸੁੱਤੇ ਪਏ ਰਹਿੰਦੇ ਆ, ਤਾਂ ਉਹ ਇੰਨਾ ਦੁੱਧ ਪੈਦਾ ਜਦੋਂ ਪੂਰਾ ਹੀ ਦੁੱਧ ਹੁੰਦਾ ਹੈ ਤਾਂ ਸੀ ਆਪਣੇ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਤਾਂ ਕੰਜੰਪਸ਼ਨ ਹੈ ਜਿਹੜੀ ਉਹ ਪੰਜ ਛੇ ਕਰੋੜ ਦੇ ਹਿਸਾਬ ਦੇ ਨਾਲ, ਮਤਲਬ ਉਨਾ ਦੁੱਧ ਦੀ ਰੇਸ਼ੋ ਦੇ ਨਾਲ ਲੋੜ ਪੈਣੀ ਹੈ, ਉਹ ਮਠਿਆਈਆਂ ਦਾ ਸਾਰਾ ਬਣਾਉਣੀ ਹੈ, ਤਾਂ ਉਹਨਾਂ ਦੇ ਵਿੱਚ ਹੈ ਜਿਹੜਾ
ਜੀ। ਜਦ ਕਿ ਪ੍ਰੋਡਕਸ਼ਨ ਦੋ ਤੋਂ ਢਾਈ ਲੱਖ ਕਰੋੜ,
ਉਹ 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 ਦੁੱਧ ਕਿੱਥੋਂ ਪੈਦਾ ਹੋਊਗਾ?
ਸਾਢੇ ਲਗਭਗ ਸਾਢੇ ਤਿੰਨ ਲੱਖ ਕਰੋੜ, ਸਾਢੇ ਤਿੰਨ ਕਰੋੜ।
ਕਿਉਂਕਿ ਹਾਂ ਸਾਢੇ ਤਿੰਨ, ਕਿਉਂਕਿ ਇੱਕ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਦੁੱਧ ਤਾਂ ਇੱਕ ਇਹੀ ਜਿਹੀ ਚੀਜ਼ ਹੈ, ਇਹ ਤਾਂ ਹੈ ਨਹੀਂ ਵੀ ਆਪਾਂ ਨੇ ਸ਼ਾਮ ਨੂੰ ਹੋਕਾ ਦੇ ਤਾਂ ਸਵੇਰੇ ਦੁੱਧ ਵਧਾ ਦੂਗੇ।
ਜੀ।
ਇਹ ਇਹਦੀ ਜਿਹੜੀ ਟਨਿਓਰ ਹੈ ਉਹ ਤਿੰਨ ਸਾਲ ਹੈ, ਢਾਈ ਸਾਲ ਤੋਂ ਲੈ ਕੇ ਤਿੰਨ ਸਾਲ ਦੀ ਕੱਟੀ ਨੇ ਉਹਨੇ ਨਵੇਂ ਦੁੱਧ ਹੋ ਕੇ ਤਿੰਨ ਸਾਢੇ ਤਿੰਨ ਸਾਲ ਦੁੱਧ ਨੇ ਵਧਣਾ।
ਜੀ।
ਜੇ ਕਿਸਾਨ ਨੂੰ, ਕਿਸਾਨ ਦਾ ਮੈਂ ਥੋੜ੍ਹਾ ਪਿੱਛਾ ਜਾਵਾਂ, ਕਿਸਾਨ ਦਾ ਇੱਕ ਖੇਤੀ ਦੇ ਨਾਲ ਨਾਲ ਇਹ ਪਾਰਟ ਟਾਈਮ ਸੀਜ਼ਨ ਦੇ ਨਾਲ ਸ਼ੁਰੂ ਕਰ ਦੋ। ਨੌਕਰ ਆ ਜਿਹੜਾ ਖੇਤੀ ਦੇ ਵਿੱਚੋਂ ਬਾਹਰ ਫਿਰ ਪਸ਼ੂਆਂ ਦਾ ਕੰਮ ਲੈ ਲੈਂਦਾ, ਉਹਦੇ ਉਹਦੇ ਨਾਲ ਵੀ ਉਹਦਾ ਕਾਰੋਬਾਰ ਆ ਜਿਹੜਾ ਉਹ ਚੱਲ ਸਕਦਾ। ਇਹ ਇਹ ਧੰਦਾ ਇੰਨਾ ਦਾ। ਹੁਣ ਜੇ ਉਹਨੂੰ ਰੇਟ ਚੰਗੇ ਮਿਲਦੇ ਆ ਸਰਕਾਰ ਤੋਂ, ਰੇਟ ਵਧੀਆ ਮਿਲਣ ਪਲਾਂਟਾਂ ਦੇ ਵਿੱਚ, ਫਿਰ ਉਹ ਅਦਾਰਾ ਜਿਹੜਾ ਉਹ ਪਸ਼ੂ ਹੋਰ ਆਉਂਦੇ ਆ।
ਜੀ।
ਜੇ ਰੇਟ ਨਹੀਂ ਮਿਲਦਾ ਹੈਗਾ ਤਾਂ ਲੋਕ ਪਸ਼ੂ ਵੇਚਦੇ ਆ, ਜੇ ਕੱਢ ਦਿੰਦੇ ਆ, ਪਾਲਦੇ ਨਹੀਂ ਨਵੇਂ ਹੈਗੇ, ਬਾਹਰ ਚਲੇ ਜਾਂਦੇ ਆ, ਤਾਂ ਫਿਰ ਉਹ ਦੁੱਧ ਦੀ ਕੰਜੰਪਸ਼ਨ ਘੱਟ ਜਾਂਦੀ ਹੈ। ਹੁਣ ਜਿਹਨੇ ਦੁੱਧ ਪੀਣਾ ਉਹਦੇ ਵਿੱਚ ਤਾਂ ਇਹ ਆ ਵੀ ਅਸੀਂ ਤਾਂ ਸਰਕਾਰ ਤੋਂ ਕਈ ਵਾਰ ਇਹ ਵੀ ਮੰਗ ਕਰੀ ਹੈ ਵੀ ਘੱਟੋ ਘੱਟ ਤੁਸੀਂ ਜਿਹੜਾ ਦੋਧੀਆਂ ਦਾ ਦੁੱਧ ਹੈ ਆਉਂਦਾ ਹੈ ਜਾਂ ਕੋਈ ਲੂਜ਼ ਮਿਲਕ ਆਉਂਦਾ ਹੈ, ਤਾਂ ਉਹਨੂੰ ਤੁਸੀਂ ਪੈਕਟ ਦੇ ਵਿੱਚ ਕਰ ਦਿਓ ਵੀ ਇਹ ਕਿਹੜੀ ਫਰਮ ਨੇ ਦੁੱਧ ਬਣਾਇਆ, ਉਹ ਫਰਮ ਦਾ ਨਾਮ ਆ ਗਿਆ।
ਬਣਾਇਆ,
ਉਹ ਇਹਦੇ ਵਿੱਚ ਕੰਸਟੈਂਟ ਜਿਹੜੇ ਕਿੰਨੇ ਕਿੰਨੇ ਹੈ ਨੇ, ਕਿੰਨੀ ਐਸ ਐਨ ਐਫ ਹੈ, ਕਿੰਨੀ ਫੈਟ ਹੈ, ਕਿੰਨੀ ਸਾਰੀ ਕੁਛ ਆ, ਉਹ ਹੋ।
ਹੂੰ
ਜੇ ਉਹ ਪੈਕਟ ਦੁੱਧ ਦੀ ਵਿੱਚੋਂ ਕੋਈ ਚੈਕਿੰਗ ਦੇ ਦੌਰਾਨ ਮਹਿਕਮਾ ਚੈੱਕ ਕਰਦਾ ਰਹੇ, ਉਹ ਆ ਜਾਂਦਾ ਤਾਂ ਉਹਦੇ ਵਿੱਚੋਂ ਉਹ ਜਿਹੜੀ ਫਰਮ ਹੈ ਜਿਹਨੇ ਪਲਾਂਟ ਲਾਇਆ ਵਾ, ਉਹਤੇ ਕਾਰਵਾਈ ਹੋ ਜਾਊਗੀ। ਤਾਂ ਹੁਣ ਜਿਹੜਾ ਲੂਜ਼ ਦੁੱਧ ਹੈ ਬਾਹਰ ਤੁਸੀਂ ਫੋਰਨ ਕੰਟਰੀ ਦੇ ਵਿੱਚ ਦੇਖ ਲਓ, ਜਿੱਥੇ ਬੰਦੇ ਕੰਮ ਕਰਦੇ ਨੇ ਫੋਰਨ ਦੇ ਵਿੱਚ, ਆਪਣੇ ਤਾਂ ਸਾਰੇ ਬੰਦਿਆਂ ਨੂੰ ਪਤਾ ਪੰਜਾਬ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਬਹੁਤ ਬੰਦੇ ਸਾਰੇ ਬਾਹਰ ਨੇ। ਤੁਸੀਂ ਇੱਕ ਖੁੱਲ੍ਹਾ ਦੁੱਧ ਇੱਕ ਲੀਟਰ ਨਹੀਂ ਲੈ ਸਕਦੇ ਉਸ ਮਾਲਕ ਤੋਂ।
ਵੇਚ ਸਕਦੇ ਹੂੰ
ਜੇ ਤੁਹਾਡੇ ਕਿਸੇ ਪਰਿਵਾਰ ਨੂੰ ਜਿਹੜੇ ਉਹਨਾਂ ਕੋਲ ਕੰਮ ਕਰਦੇ ਨੇ ਉਹ ਵੀ ਨਹੀਂ ਲੈ ਸਕਦੇ।
ਜੀ।
ਜੇ ਤੁਹਾਡੇ ਪਰਿਵਾਰ ਨੂੰ ਕੁਛ ਹੋ ਗਿਆ ਤਾਂ ਉਹ ਫਾਰਮ ਬੰਦ ਕਰ ਦੇਣਗੇ।
ਹੂੰ
ਇੱਥੇ ਇੱਥੇ ਤਾਂ ਇਹ ਹੈ ਵੀ ਉਹ ਦੋਧੀਆਂ ਨੇ ਦੁੱਧ ਲਿਆ ਤਾਂ ਉਹ ਠੀਕ ਹੈ, ਦੁੱਧੀਆਂ ਨੂੰ ਰੇਟ ਦਿਓ, ਦੁੱਧ ਇਕੱਠਾ ਕਰਦੇ, ਜੇ ਮਿਹਨਤ ਕਰਦੇ, ਅਸੀਂ ਇਸ ਗੱਲ 'ਚ ਨਹੀਂ ਆਉਂਦੇ।
ਹੂੰ
ਅਸੀਂ ਕਹਿੰਦੇ ਜਿਹੜਾ ਦੁੱਧ ਜਿਹੜੀ ਸਿਹਤ ਨਾਲ ਖਿਲਵਾੜ ਨਾ ਕਿਸੇ ਦੀ ਨਾਲ ਹੋਵੇ। ਹੁਣ ਇਹ ਸੀਜ਼ਨ ਦੇ ਦੌਰਾਨ ਜਿਹੜਾ ਹੁਣ ਤੁਸੀਂ ਅੱਜ ਅੱਜ ਦੀ ਗੱਲ ਕਰਦੇ ਹੋ, ਸੀਜ਼ਨ ਦੇ ਵਿੱਚ ਇਹ ਸਭ ਨੂੰ ਪਤਾ ਵੀ ਪਨੀਰ ਹੈ, ਤੁਸੀਂ ਮੋਰਿੰਡੇ ਦੇ ਵਿੱਚ ਇੱਕ ਹੋਕਾ ਦੇ ਦਿਓ ਵੀ ਸਾਨੂੰ ਮੈਨੂੰ ਇਹ ਦੋ ਕੁਇੰਟਲ ਪਨੀਰ ਚਾਹੀਦਾ, ਤਾਂ ਤੁਹਾਨੂੰ ਉਹ ਕਹਿਣਗੇ ਜੀ ਦੁੱਧ ਆ ਰਿਹਾ ਤੇ ਤੁਹਾਨੂੰ ਦੋ ਕੁਇੰਟਲ ਦੁੱਧ ਸ਼ਾਮ ਨੂੰ ਪਨੀਰ ਮਿਲ।
ਪਨੀਰ ਚਾਹੀਦਾ, ਹੂੰ ਸ਼ਾਮ ਨੂੰ ਪਨੀਰ ਮਿਲ
ਹੁਣ ਆ ਰਿਹਾ ਦੁੱਧ ਜਿਹੜਾ ਹੈ ਉਹ ਕਿੱਥੋਂ ਆ ਰਿਹਾ? ਦੁੱਧ ਤਾਂ ਪੂਰਾ ਨਹੀਂ ਹੋ ਰਿਹਾ ਹੈਗਾ, ਕਿੱਥੋਂ ਆਊਗਾ?
ਹੂੰ
ਉਹ ਤਾਂ ਡੁਪਲੀਕੇਸੀ ਦਾ ਉਹਦੇ ਵਿੱਚ ਆਊਗੀ। ਉਹ ਕਿਵੇਂ ਬਣਾਉਂਦੇ ਆ? ਉਹ ਰਿਫਾਈਨਡ ਪਾ ਕੇ ਕੋਈ ਕਹਿੰਦਾ ਬਣਾਉਂਦੇ ਆ ਜੀ, ਕੋਈ ਕਿਸੇ ਵੀ ਕੁਛ ਪਾਉਂਦੇ ਆ, ਕੁਛ ਪਾਉਂਦੇ ਆ, ਇਹ ਇਹ ਜਾ ਕੇ ਬਣਦਾ। ਇਹਦਾ ਦੀਵਾਲੀ ਦੇ ਸੀਜ਼ਨ ਦੇ ਵਿੱਚ ਮਠਿਆਈਆਂ ਵਾਲਾ ਜਿਹੜਾ ਉਹਦਾ ਸਵਾਲ ਹੀ ਨਹੀਂ ਪੈਦਾ ਦੁੱਧ ਪੂਰਾ ਹੋ ਜਾਵੇ। ਦੁੱਧ ਤਾਂ ਦੁੱਧ ਤਾਂ ਰੋਜ਼ਾਨਾ ਦਾ ਪੂਰਾ ਨਹੀਂ ਹੋ ਰਿਹਾ। ਮਿਲਕ ਪਲਾਂਟ ਮੋਹਾਲੀ ਦੇ ਵਿੱਚ ਜਦੋਂ ਗਰਮੀਆਂ ਦਾ ਸੀਜ਼ਨ ਆਉਂਦਾ ਇਹਨਾਂ ਕੋਲ ਦੁੱਧ ਪੂਰਾ ਨਹੀਂ ਹੁੰਦਾ।
ਜੀ,
ਇਹ ਬਾਕੀ ਪਲਾਂਟਾਂ ਤੋਂ ਪੂਰਾ ਲੈ ਕੇ ਫਿਰ ਵੀ ਪੂਰਾ ਨਹੀਂ ਹੁੰਦਾ, ਇਹਦੀ ਲੱਸੀ ਘੱਟ ਜਾਂਦੀ ਹੈ, ਪਨੀਰ ਘੱਟ ਜਾਂਦਾ, ਦੇ ਨਹੀਂ ਰਹੇ ਪੂਰਾ, ਆਈਸਕ੍ਰੀਮ ਨਹੀਂ ਮਿਲਦੀ ਹੈਗੀ। ਇਹਨਾਂ ਦੀ ਜਿੰਨੀ ਇਹਨਾਂ ਨੂੰ ਪੰਜਾਬ ਦੁੱਧ ਆ ਰਿਹਾ ਉਦੋਂ ਵੀ ਘੱਟ ਜਾਂਦਾ।
ਹੂੰ
ਚਲੋ ਜਿਹੜੇ ਕੋਆਪਰੇਟਿਵ ਅਦਾਰੇ ਨੇ ਇਹਨਾਂ ਦੇ ਵਿੱਚ ਰੇਟਾਂ ਦੇ ਠੀਕ ਹੀ ਜੇ ਜੇ ਅਦਾਰੇ ਕੋਆਪਰੇਟ ਚੱਲਦੇ ਨੇ ਤਾਂ ਇਹ ਜਿਹੜੇ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਨੇ ਜਾਂ ਸੁਸਾਇਟੀਆਂ ਰਾਹੀਂ ਦੁੱਧ ਦਿੰਦੇ ਨੇ, ਉੱਥੇ ਪਾਰਦਰਸ਼ਤਾ ਸਾਰੀ ਹੈ ਜਿਹੜੀ ਉਹ ਚੱਲਦੀ ਰਹਿੰਦੀ ਹੈ।
ਹੂੰ
ਪਰ ਜਿਹੜਾ ਗੋਰਖ ਧੰਦਾ, ਇਹ ਕੋਆਪਰੇਟਿਵ ਅਦਾਰਿਆਂ ਨੂੰ ਛੱਡ ਕੇ ਜਿਹੜੇ ਥੱਲੇ ਦੁੱਧੀਆਂ ਦੇ ਰਾਹੀਂ ਕਿਸੇ ਨੇ ਸੁਸਾਇਟੀ ਪਨੀਰ ਦੀਆਂ ਦੁਕਾਨਾਂ ਖੋਲ੍ਹੀਆਂ ਵੀ, ਕਿਸੇ ਨੇ ਛੋਟੀਆਂ ਦੁਕਾਨਾਂ, ਕਿਸੇ ਮਠਿਆਈਆਂ ਵਾਲੇ ਆ, ਉਹਨਾਂ ਨੇ ਤਾਂ ਆਪਣਾ ਧੰਦਾ ਚਲਾਉਣਾ, ਕਿਵੇਂ ਚਲਾਉਣਾ?
ਹੂੰ
ਰੱਖੜੀਆਂ 'ਤੇ ਆ ਤੁਸੀਂ ਦੇਖ ਲਓ ਵੀ ਇੱਕ ਲੱਖ ਕਿੰਨੀ ਮਠਿਆਈ ਸੱਜ ਜਾਂਦੀ ਹੈ।
ਹੂੰ
ਅਜੇ ਦੁੱਧ ਤਾਂ ਜਦ ਕਿ ਸੀਜ਼ਨ ਦੇ ਦੌਰਾਨ ਕਿੰਨਾ ਲੱਗਣਾ।
ਹੂੰ
ਅੱਜ ਸੀਜ਼ਨ ਦੇ ਵਿੱਚ ਦੁੱਧ ਦਾ ਦੁੱਧ ਉਹੀ ਹੈ, ਜੇ ਕਹੋ ਜੇ ਦੁੱਧ ਵੱਧ ਗਿਆ, ਦੁੱਧ ਦੇ ਤਿੰਨ ਸਾਲ ਬਾਅਦ ਵਧਣਾ, ਤਿੰਨ ਸਾਲ ਬਾਅਦ ਤਾਂ ਵਧਣਾ ਜਦੋਂ ਲੋਕਾਂ 'ਚ ਮੇਰੇ ਮਨ ਦੇ ਵਿੱਚ ਆ ਗਈ ਮੇਰੇ ਕੋਲ ਦਸ ਪਸ਼ੂ ਆ, ਮੈਨੂੰ ਚੰਗੇ ਪੈਸੇ ਬਚਣ ਲੱਗ ਗਏ, ਤਾਂ ਮੈਂ ਹੋਰ ਦੋ ਮੱਝਾਂ ਲੈ ਕੇ ਆਊਂਗਾ, ਜਾਂ ਆਪਣੀ ਜਿਹੜੀ ਬਰੀਡ ਹੈ ਉਹ ਤਿਆਰ, ਜੇ ਬਰੀਡ ਤਿਆਰ ਕਰੂਗਾ ਤਿੰਨ ਸਾਲ ਨੂੰ ਇੱਕ ਲੱਖ ਤਾਂ ਹੋਣੀ ਨਹੀਂ ਹੈਗੀ।
ਜੀ। ਹੂੰ ਜੀ। ਹੂੰ
ਇਹਨਾਂ ਕੋਲ ਕਿੱਥੋਂ ਆ ਜਾਂਦਾ ਇੱਕ ਲੱਖ ਤੇ ਦੁੱਧ ਜਿਹੜਾ ਸਾਰਾ ਬਣਦਾ। ਹੁਣ ਉਹ ਅਗਲਾ ਕਹਿੰਦਾ ਜੇ ਖੋਆ ਬਣਾਉਣਾ ਜੀ, ਉਹ ਇੱਥੋਂ ਬਣ ਜਾਂਦਾ, ਇੱਥੋਂ ਬਣ ਜਾਂਦਾ।
ਹੂੰ
ਸਾਰਾ ਪਤਾ ਹੈ ਮਹਿਕਮੇ ਨੂੰ ਵੀ ਪਤਾ ਵੀ ਪਨੀਰ ਆ ਜਿਹੜਾ ਤੁਸੀਂ ਜਿੱਥੇ ਜਿੱਥੇ ਬਣਦੇ, ਮਹਿਕਮਿਆਂ ਨੇ ਬੜੇ ਛਾਪੇ ਵੀ ਮਾਰੇ, ਫੜੇ ਵੀ ਆ। ਉਹ ਜੇ ਡੁਪਲੀਕੇਸੀ ਹੁੰਦੀ ਹੈ ਤਾਂ ਹੀ ਫੜੇ ਆ ਨਾ, ਹੋਰ ਬਣ ਵੀ ਰਿਹਾ ਬਹੁਤ ਜਗ੍ਹਾ, ਆਮ ਲੋਕਾਂ ਨੂੰ ਸਭ ਨੂੰ ਪਤਾ ਵੀ ਹਾਂ ਕਿੱਥੇ ਆ।
ਹੂੰ ਹੂੰ
ਇਹ ਤਾਂ ਇਹਦਾ ਦੁੱਧ ਦੇ ਨਾਲ ਨਾਲ ਨਾ ਜੀ, ਦੁੱਧ ਤਾਂ ਇੱਕ ਪੰਜਾਬ ਨੂੰ ਘੁਣ ਵਾਂਗ ਖਾ ਲਿਆ। ਮੈਂ ਥੋੜ੍ਹਾ ਜਿਹਾ ਤੋਂ ਸਾਈਡ 'ਤੇ ਜਾਵਾਂ, ਨਸ਼ਿਆਂ ਨੇ
ਜੀ।
ਜਿਹੜਾ ਜਦੋਂ ਨਸ਼ਿਆਂ ਦੀ ਜਿਹੜੀ ਗੱਲ ਹੈ ਉਹ ਸਾਰੀਆਂ ਸਰਕਾਰਾਂ ਜ਼ੋਰ ਲਾ ਲਿਆ, ਬੰਦ ਨਹੀਂ ਹੋ ਰਿਹਾ।
ਜੀ।
ਐਸੇ ਤਰ੍ਹਾਂ ਦੁੱਧ ਵੀ ਉਸ ਨਸ਼ੇ ਤੋਂ ਦੁੱਧ ਜਿਹੜਾ ਡੁਪਲੀਕੇਟ ਉਹ ਵੱਧਦਾ, ਉਹ ਵੱਧਦਾ, ਕਿਉਂਕਿ ਇਹਨੇ ਤਾਂ ਇੰਨੀਆਂ ਬਿਮਾਰੀਆਂ ਲਾ ਦੇਣੀਆਂ। ਪਹਿਲਾਂ ਜਦੋਂ ਦੁੱਧ ਦੇ ਵਿੱਚ ਡਿਮਾਂਡ ਕਰਦੀ ਲੋਕਾਂ ਦੀ, ਦੁੱਧ ਪੂਰਾ ਪੈਦਾ ਹੁੰਦਾ ਸੀਗਾ, ਹਸਪਤਾਲ ਨਹੀਂ ਦਾ ਖੁੱਲ੍ਹਿਆ। ਹੁਣ ਤਾਂ ਕਿਸੇ ਨੂੰ ਹਰ ਘਰ ਦੇ ਵਿੱਚ, ਜੇ ਜ਼ਿਆਦਾ ਹੀ ਤਾਂ ਪਿੰਡ ਦੇ ਵਿੱਚ ਚੌਥੇ ਪੰਜਵੇਂ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਆਉਣ ਲੱਗ ਗਿਆ।
ਹੂੰ
ਜੇ ਅਸੀਂ ਜੇ ਮਾੜੇ ਦੁੱਧ ਆਏ ਹੈ, ਜੇ ਮਾੜਾ ਪਾਣੀ ਆ ਗਿਆ, ਸਾਰਾ ਕੁਛ ਆ ਗਿਆ, ਦੁੱਧ ਤਾਂ ਦੁੱਧ ਨਾਲ ਖਿਲਵਾੜ ਤਾਂ ਇਹਦੀ ਸਜ਼ਾ ਹੈ ਜਿਹੜੀ ਇਹ ਬੜੀ ਸਖਤ ਦੇਣੀ ਚਾਹੀਦੀ ਹੈ ਸਰਕਾਰ ਨੂੰ।
ਹੂੰ
ਔਰ ਸਰਕਾਰ ਸਮਝ ਤੋਂ ਬਾਹਰ ਹੈ ਇੱਕ ਗੱਲ ਵੀ ਕੋਈ ਵੀ ਸਰਕਾਰ ਹੈ, ਇਹਨਾਂ ਨੂੰ ਇਸ ਗੱਲ ਦੇ ਵਿੱਚ ਕੀ ਗੱਲ ਆਉਂਦੀ ਆ ਵੀ ਦੁੱਧ ਦੋਧੀਆਂ ਨੇ ਵੀ ਇਕੱਠਾ ਕਰ ਲਿਆ, ਕਿਸੇ ਨੇ ਕਰ ਲਿਆ, ਉਹ ਕਿਸੇ ਮਾਰਕੀਟ ਦੇ ਵਿੱਚ ਕਿਸੇ ਉਹਨਾਂ ਦਾ ਬਣਾ ਪੈਕਿੰਗ ਬਣਿਆ ਵਾ, ਉਹਨਾਂ ਦਾ ਲੈਵਲ ਉੱਪਰ ਲਿਖਿਆ ਵਾ ਹੋਵੇ, ਉਹਦੀ ਚੈਕਿੰਗ ਹੋ ਜਾਵੇ ਜਦ ਮਰਜ਼ੀ ਹੋ ਜਾਵੇ।
ਜੀ।
ਪਰ ਇਹ ਹੋ ਨਹੀਂ ਰਿਹਾ, ਬੜਾ ਚਿਰਾਂ ਤੋਂ ਪਿੱਟਦੇ ਨੇ, ਉਹਦੇ ਨਾਲ ਰੇਟ ਵੀ ਟੁੱਟਦੇ। ਜਿਹਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਪਨੀਰ ਪੈਲਸਾਂ ਦੇ ਵਿੱਚ ਚਾਹੀਦਾ, ਉਹ ਕਹਿੰਦਾ ਤਿੰਨ ਸੌ ਅੱਸੀ ਰੁਪਏ ਕਿੱਲੋ ਵਾਲਾ ਪਨੀਰ ਮੈਂ ਕਿਉਂ ਲਵਾਂ, ਮੈਂ ਮਾਰਕੀਟ ਵਿੱਚ ਦੋ ਸੌ ਰੁਪਏ ਨੂੰ ਮਿਲਦਾ, ਜਿੰਨਾ ਮਰਜ਼ੀ ਲੈ ਲਓ ਤੁਸੀਂ।
ਕਿਉਂ ਲਵਾਂ, ਜਦ ਕਿ ਮਾਰਕੀਟ 'ਚ ਲਗਭਗ ਦੋ ਸੌ ਦੋ ਸੌ ਰੁਪਏ।
ਉਹ ਉਹਦੇ ਵਿੱਚ ਜਿਹੜਾ ਜਿਹੜਾ ਕੰਜ਼ਿਊਮਰ ਜਿਹਨੇ ਪਨੀਰ ਜਿਹਨੂੰ ਚਾਹੀਦਾ, ਜਿਹਨੇ ਕੁੜੀ ਦਾ ਲੜਕੀ ਦਾ ਵਿਆਹ ਕਰਨਾ, ਉਹ ਹਮੇਸ਼ਾ ਦੇਖਦਾ ਮੈਨੂੰ ਚਾਰ ਪੈਸੇ ਕਿਤੋਂ ਬਚ ਜਾਣ।
ਹੂੰ ਕਿੱਥੋਂ ਬਚਦਾ?
ਉੱਥੇ ਹੁਣ ਸੱਤ ਸੌ ਬੰਦੇ ਨੇ ਆਉਣਾ, ਅੱਠ ਸੌ ਬੰਦੇ, ਉਹਨਾਂ ਦੀ ਸਿਹਤ ਦੇ ਨਾਲ ਉਹ ਬੰਦਾ ਕਹਿੰਦਾ ਵੀ ਯਾਰ ਨਹੀਂ ਬਾਕੀ ਵੀ ਤਾਂ ਖਾਂਦੇ ਹੀ ਹੈ, ਇਹ ਖਰੀਦ ਕੇ ਲੈ ਲਓ।
ਹਾਂ, ਕੀ ਹੋ
ਉਹਨਾਂ ਦਾ ਧੰਦਾ ਚੱਲ ਰਿਹਾ, ਉਹਨਾਂ ਦਾ ਧੰਦਾ ਚੱਲ ਰਿਹਾ।
ਜੀ।
ਧੰਦਾ ਜਿਹੜਾ ਇਹ ਇਹਨਾਂ ਨੂੰ ਸਰਕਾਰਾਂ ਬਾਰੇ ਵੀ, ਸਰਕਾਰਾਂ ਨੂੰ ਵੀ ਸਭ ਨੂੰ ਸੋਚਣਾ ਚਾਹੀਦਾ। ਵੈਸੇ ਤਾਂ ਮਨੁੱਖਾਂ ਨੂੰ ਸੋਚਣਾ ਚਾਹੀਦਾ। ਅਸੀਂ ਸਾਡੀ ਦੌੜ ਪੈਸੇ ਪਿੱਛੇ ਲੱਗ ਗਈ, ਮੈਂ ਇਕੱਲੇ ਹਰੇਕ ਨੂੰ ਨਹੀਂ ਕਹਿੰਦਾ, ਅਸੀਂ ਖੁਦ ਜ਼ਿੰਮੇਵਾਰ ਹਾਂ।
ਹੂੰ
ਸਬਜ਼ੀ ਪੈਦਾ ਕਰਨ ਵਾਲਾ ਸਬਜ਼ੀ ਦੇ ਵਿੱਚ ਟੀਕੇ ਲਾਉਣ ਲੱਗ ਗਿਆ, ਦੁੱਧ ਪੈਦਾ ਕਰਨ ਵਾਲਾ ਦੁੱਧ ਦੇ ਵਿੱਚ ਚੱਲ ਪਿਆ, ਜਿਹਦੇ ਦੁੱਧ ਨਹੀਂ ਕੋਲ ਪੂਰਾ ਹੁੰਦਾ ਉਹ ਅਡਲਟ੍ਰੇਸ਼ਨ ਕਰਨ ਲੱਗ ਗਿਆ।
ਹੂੰ ਅਡਲਟ੍ਰੇਸ਼ਨ ਕਰਦਾ।
ਤੁਸੀਂ ਫਸਲ ਪੂਰੀ ਨਹੀਂ ਨਿਕਲਦੀ, ਰੇਹ ਜ਼ਿਆਦਾ ਪਾਉਣ ਲੱਗ ਗਏ। ਸਾਰਾ ਹੀ ਅਰਲਾ ਝਮਲਾ ਜਿਹੜਾ ਸਰਕਾਰ ਨੂੰ ਇਹਨਾਂ ਬਾਰੇ ਜਿਹੜੀ ਮਹਿੰਗਾਈ ਹੈ, ਅਸੀਂ ਕਹਿੰਦੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਤਾਂ ਮਹਿੰਗਾਈ ਦੇ ਨਾਲ ਨਾਲ ਸਿਹਤ ਨੂੰ ਨੂੰ ਪਹਿਲਾਂ ਫਸਟ ਰੱਖਣਾ ਚਾਹੀਦਾ।
ਹੂੰ
ਮਹਿੰਗਾਈ ਦੇ ਨਾਲ ਨਾਲ ਜਿਹੜੇ ਬੰਦੇ ਚੀਜ਼ ਪੈਦਾ ਕਰਨੀ ਹੈ ਉਹ ਤਾਂ ਤਾਂ ਹੀ ਪੈਦਾ ਕਰੂਗਾ ਜਿਹਨੂੰ ਦੋ ਪੈਸੇ ਬਚਣਗੇ।
ਜੀ ਜੀ ਜੀ
ਪਰ ਜੇ ਮਹਿੰਗਾਈ ਦੇ ਨਾਲ ਨਾਲ ਸਿਹਤ ਨਾਲ ਖਿਲਵਾੜ ਹੋਣ ਲੱਗ ਗਿਆ ਤਾਂ ਮਨੁੱਖ ਹੈ, ਮਨੁੱਖ ਪਿੱਛੇ ਰਾਜ ਚੱਲਦੇ ਨਾ, ਲੋਕਾਂ ਨੇ ਰਾਜ ਕਿਹਨਾਂ ਪਰ ਕਰਨਾ? ਰਾਜ ਤਾਂ ਬੰਦਿਆਂ ਪਰ ਕਰਨਾ ਵੀ ਜੇ ਬੰਦੇ ਹੀ ਬਿਮਾਰ ਦੇ ਪਏ ਹੈ। ਸਰਕਾਰਾਂ ਇੱਕ ਕਹਿ ਦਿੰਦੇ, ਬਾਹਰ ਵੀ ਦੇਖਿਆ ਮੈਡੀਕਲ ਸਹੂਲਤਾਂ ਫ੍ਰੀ ਦਿੱਤੀ ਜਾਵੇ, ਐਜੂਕੇਸ਼ਨ ਫ੍ਰੀ ਦਿੱਤੀ ਜਾਵੇ, ਤਾਂ ਇਹ ਹੋਵੇ। ਇਹਨਾਂ ਵੱਲ ਤਾਂ ਬੜਾ ਧਿਆਨ ਦੇਣਾ ਚਾਹੀਦਾ। ਇਹ ਜਿਹੜਾ ਦੁੱਧ ਦਾ ਸੀਜ਼ਨ ਹੈ, ਮੈਂ ਤਾਂ ਇਹ ਗੱਲ ਕਹੂੰਗਾ ਵੀ ਇਹਨੂੰ ਇਸ ਦੇ ਵਿੱਚ ਹਰੇਕ ਪੂਰੀ ਮਤਲਬ ਚੈਕਿੰਗ ਹੋ ਕੇ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਅੱਜ ਦਾ ਇੱਕ ਹੋਰ ਗੱਲ ਹੈ, ਜਿੰਨੀ ਮਠਿਆਈ ਤਿਆਰ ਹੋਣੀ ਹੈ, ਹੁਣ ਇਹ ਇਹ ਗੱਲ ਤਾਂ ਲੁਕੀ ਛਿਪੀ ਨਹੀਂ ਨਾ, ਜਿੰਨੀ ਮਠਿਆਈ ਤਿਆਰ ਹੋਣੀ ਹੈ ਉਹ ਨੂੰ ਇੱਕ ਮਹੀਨੇ ਤੋਂ ਤਿਆਰ ਹੋਣਾ ਹੈ,
ਜੀ ਜੀ ਜੀ
ਉਹ ਸਾਰੀ ਕੋਲਡ ਸਟੋਰਾਂ 'ਚ ਪਈ ਜਾਣੀ, ਉਸ ਨੇ ਕੱਢਣੀ ਹੈ ਬਾਹਰ।
ਦੀਵਾਲੀ ਤੋਂ ਲਗਭਗ ਇੱਕ ਮਹੀਨਾ ਪਹਿਲਾਂ
ਇੱਕ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤਿਆਰ ਤਿਆਰ ਹੋ ਜਾਂਦੀ, ਦੁਸਹਿਰੇ ਤੋਂ ਸ਼ੁਰੂ ਹੋਣ ਲੱਗ ਗਏ, ਵੀਹ ਦਿਨ ਬਾਅਦ ਦੀਵਾਲੀ ਹੁੰਦੀ ਹੈ।
ਸ਼ੁਰੂ ਹੋ ਜਾਂਦੀ ਹੈ। ਹੂੰ ਜੀ ਜੀ
ਦੁਸਹਿਰੇ ਨੂੰ ਵੀ ਮਠਿਆਈ ਲੱਗਦੀ ਹੈ। ਜੇ ਪੰਜ ਦਿਨ ਦੁਸਹਿਰੇ ਤੋਂ ਪਹਿਲਾਂ ਸ਼ੁਰੂ ਹੋ ਗਈ ਤਾਂ ਉਹਨੇ
ਲੱਖਾਂ ਕੁਆਂਟਲ ਦੇ ਦੇ ਮਠਿਆਈਆਂ ਦਾ ਆਦਾਨ ਪ੍ਰਦਾਨ ਪਰਿਵਾਰਾਂ 'ਚ ਹੁੰਦਾ।
ਲੱਖ ਲੱਖਾਂ ਕੁਇੰਟਲ ਲੱਖਾਂ ਕੁਇੰਟਲ ਦਾ ਦਾਨ ਪ੍ਰਦਾਨ ਉਹ ਹੁੰਦਾ।
ਹੂੰ
ਵੇਰਕੇ ਨੇ ਆਪਣੇ ਮਠਿਆਈ ਹੈ ਜਿਹੜੀ ਉਹ ਅੰਦਰ ਵੀ ਲੋਕਾਂ ਨੂੰ ਸ਼ੁੱਧ ਮਠਿਆਈ ਦਿੱਤੀ ਜਾਵੇ, ਵੇਰਕੇ ਨੇ ਸ਼ੁਰੂ ਕਰੀ ਸੀਗੀ। ਪਤਾ ਨਹੀਂ ਕੁਛ ਕਾਰਨ ਆ ਜਾਂਦੇ ਆ, ਕਿਆ ਕਾਰਨ ਹੈ, ਇਹ ਤਾਂ ਹੁਣ ਅਦਾਰਿਆਂ ਨੂੰ ਹੁੰਦਾ ਵੀ ਉਹ ਮੁੜ ਕੇ ਚੰਡੀਗੜ੍ਹ ਸਵੀਟ ਸ਼ੋਪ ਹੈ, ਉਹਨਾਂ ਨੂੰ ਦੇ ਦਿੱਤੀ। ਅੱਛਾ, ਉੱਥੇ ਤਾਂ ਗੱਲ ਫੇਰ ਉਹੀ ਆ ਗਈ ਵੀ ਉੱਥੇ ਉਹ ਠੀਕ ਬਣੀ ਹੈ, ਗਲਤ ਬਣੀ ਹੈ, ਤਾਂ ਉਹ ਪਰਮਾਤਮਾ ਦੇ ਸਿਹਤ ਦੇ ਨਾਲ ਹਰੇਕ ਨੂੰ
ਜੀ ਮਨੁੱਖ ਦੀ ਸਿਹਤ ਦੇ ਨਾਲ ਖਿਲਵਾੜ,
ਖਿਲਵਾੜ ਇਹ ਨਹੀਂ ਇਹ ਨਹੀਂ ਚਾਹੀਦਾ।
ਜਦ ਕਿ ਸਿਹਤ ਨੂੰ ਸਭ ਤੋਂ ਉੱਚਾ ਮੰਨਿਆ ਗਿਆ ਹੈ। ਜੇ ਸਿਹਤ ਸਹੀ ਹੈ ਤਾਂ ਸਭ ਕੁਝ ਸਹੀ ਹੈ, ਜਾਨ ਹੈ ਤਾਂ ਜਹਾਨ ਹੈ।
ਸਭ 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 ਕੁਛ ਸਹੀ, ਜੇ ਸਿਹਤ ਸਹੀ ਜਹਾਨ ਪੈ ਪੈਸੇ ਤੋਂ ਆਪਾਂ ਨੇ ਕਰਾਉਣਾ ਕਿ ਜਾਂ ਬੰਦੇ ਹੀ ਨਹੀਂ ਵਰਤਣਾ ਹੀ ਨਹੀਂ ਉਹਦੇ ਪੈਸੇ ਨੂੰ, ਇਹੋ ਜਿਹੇ ਪੈਸੇ ਤੇ ਵੀ ਕਿਆ ਕਰਾਉਣਾ।
ਬੰਦੇ ਬੰਦਾ ਹੀ ਨਹੀਂ। ਜੀ ਜੀ ਜੀ
ਤਾਂ ਆਪਾਂ ਨੂੰ ਸਿਹਤ ਦੇ ਨਾਲ ਹੀ ਸਾਰਾ ਕੁਝ ਚੱਲਦਾ।
ਹੂੰ
ਇਹ ਕੋਆਪਰੇਟਿਵ ਅਦਾਰੇ ਨੇ ਜਿਹੜੇ, ਫਿਰ ਵੀ ਇਹ ਜਿਹੜਾ ਜਿਹੜਾ ਇਹਨਾਂ ਨੇ ਮੇਨਟੇਨ ਰੱਖਿਆ ਵਾ, ਜੇ ਕਿਤੇ ਇਹ ਇਹ ਅਦਾਰੇ ਨਾ ਹੋਣ ਤਾਂ ਮੇਰਾ ਖਿਆਲ ਹੈ ਵੀ ਨਾ ਧਾਂਦਲੀਬਾਜੀ ਧਾਂਦਲੀਬਾਜੀ ਕਿਆ, ਨਾ ਕਿਸੇ ਨੂੰ ਰੇਟ ਮਿਲੇ, ਨਾ ਹੀ ਪਿਓਰਟੀ ਮਿਲੇ, ਕੁਛ ਵੀ ਨਹੀਂ ਮਿਲ ਸਕਦਾ ਹੈ।
ਹੂੰ ਧਾਂਦਲੀਬਾਜੀ ਹੋਰ ਵਾਜੇ, ਪਿਓਰਿਟੀ ਮਿਲੇ। ਹੁਣ ਇੱਥੇ ਇੱਕ ਚੀਜ਼ ਹੋਰ ਤੁਸੀਂ ਗੱਲ ਕੀਤੀ ਹੈ ਪਨੀਰ ਦੀ, ਜਿਸ ਤਰ੍ਹਾਂ ਦੋ ਸੌ ਰੁਪਏ ਆਮ ਮਾਰਕੀਟ 'ਚ ਮਿਲ ਜਾਂਦਾ ਹੈ ਤੇ ਤਿੰਨ ਸੌ ਅੱਸੀ ਰੁਪਏ ਵੇਰਕਾ ਨੇ ਆਪਣਾ ਰੇਟ ਰੱਖਿਆ ਹੋਇਆ।
ਤੇ ਜੇ ਗੱਲ ਕਰੀਏ ਖੋਏ ਦੀ, ਕਿਉਂਕਿ ਅੱਜ ਕੱਲ੍ਹ ਫੈਸਟੀਵਲ ਸੀਜ਼ਨ ਹੈ, ਤੁਸੀਂ ਵੀ ਸਮਝਦੇ ਹੋ ਵੀ ਅਹ, ਖੋਆ ਇਹ- ਇਹਦੀ ਰਿਕੁਆਇਰਮੈਂਟ ਕਿਸ ਤਰ੍ਹਾਂ ਪੂਰਨ ਹੁੰਦੀ, ਕਿਸ ਤਰ੍ਹਾਂ ਮਤਲਬ ਖੋਆ ਇਹ ਮਤਲਬ ਇੰਨਾ ਮਿਠਾਈਆਂ ਜੋ ਤਿਆਰ ਹੁੰਦੀਆਂ, ਲੱਖਾਂ ਕਰੋੜਾਂ ਲੋਕ ਮਤਲਬ ਇਹ ਮਠਿਆਈਆਂ ਨੂੰ ਖਾਂਦੇ ਆ, ਐਸੀ ਲੋਕ ਸਾਰੇ ਪਰਿਵਾਰਾਂ 'ਚ ਮਠਿਆਈਆਂ ਖਾਈਆਂ ਜਾਂਦੀਆਂ, ਵੱਡੇ ਤਿਉਹਾਰ ਹੈ ਦੁਸਹਿਰਾ ਤੇ ਦੀਵਾਲੀ, ਤੇ ਇਹਨਾਂ ਦੀ ਰਿਕੁਆਇਰਮੈਂਟ ਕਿਸ ਤਰ੍ਹਾਂ ਤੁਸੀਂ ਕੀ ਸਮਝਦੇ ਹੋ ਕਿ ਕਿਸ ਤਰ੍ਹਾਂ ਪੂਰੀ ਹੋ ਸਕਦੀ ਹੈ, ਕਿਸ ਤਰ੍ਹਾਂ?
ਮੈਂ ਮੇਰੇ ਸਮੇਂ ਦੇ ਵਿੱਚ ਮੈਂ ਆਪਣੇ ਸਮੇਂ ਦੀ ਟ੍ਰੇਨ ਦੀ ਗੱਲ ਕਰਦਾ, ਉਦੋਂ ਆਮ ਸੀਗਾ ਵੀ ਯੂਪੀ ਤੋਂ ਵੀ ਖੋਆ ਬਣ ਕੇ ਆਉਂਦਾ ਟ੍ਰੇਨ ਬਾਈ ਟ੍ਰੇਨ।
ਜੀ। ਜੀ।
ਉਹਦੀ ਕੁਆਲਿਟੀ ਦਾ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਕਿਆ ਹੋਵੇ, ਉਹਨਾਂ ਦਾ ਸਿਰਫ ਇਹ ਹੈ ਵੀ ਖੋਆ ਹੋਵੇ। ਬਾਕੀ ਜਿਹੜਾ ਜਿਹੜੀ ਜਦੋਂ ਦੁੱਧ ਨਹੀਂ ਹੈਗਾ, ਮੈਂ ਮੈਂ ਇੱਕ ਚੀਜ਼ ਜਾਣਾ, ਖੋਏ ਨੇ ਪਨੀਰ ਨੇ, ਜਿਹੜਾ ਦੁੱਧ ਪੈਦਾ ਹੁੰਦਾ ਉਹਦੇ ਵਿੱਚੋਂ ਬਣਨਾ ਹੈ, ਲੱਸੀ ਦਹੀਂ ਸਾਰਾ ਕੁਛ ਉਹਦੇ ਚੋਂ ਬਣਨਾ।
ਹੂੰ।
ਉਹਦੇ ਬਿਨਾਂ ਜਿੰਨਾ ਖੋਆ ਤਿਆਰ ਹੁੰਦਾ ਉਹ ਦੁੱਧ ਤੋਂ ਨਹੀਂ ਬਣਿਆ ਵਾ। ਉਹਦੇ ਵਿੱਚ ਉਹ ਕੀ ਕੀ ਪਾਉਂਦੇ ਆ, ਮੈਦਾ ਪਾਤਾ, ਗਲੂਕੋਜ਼ ਪਾਤਾ, ਹੋਰ ਪਾਤਾ, ਇੱਦਾਂ ਇੱਦਾਂ ਬਣਾ ਕੇ ਉਹਦਾ ਖੋਆ ਬਣਾਉਣਾ। ਜਿਵੇਂ ਪਨੀਰ ਦੇ ਵਿੱਚ
ਤੇ ਸਰਕਾਰ ਦਾ ਕੋਈ ਚੈੱਕ ਨਹੀਂ ਇਹਨਾਂ ਚੀਜ਼ਾਂ ਤੇ?
ਸਰਕਾਰ ਚੈੱਕ ਕਰ, ਸਰਕਾਰ ਆਪਣੀ ਜਗ੍ਹਾ ਕਰਦੀ ਹੈ ਚੈੱਕ, ਪਰ ਸਰਕਾਰ ਨੂੰ ਇਹ ਹੈ ਵੀ ਇਹਦੀ ਜਿਹੜਾ ਦੰਡ ਹੈ ਇੱਕ ਤਾਂ ਉਹ ਸਖਤ ਰੱਖਣਾ ਚਾਹੀਦਾ। ਜਿਹੜਾ ਅਡਲਟਰੇਸ਼ਨ ਹੈ, ਅਡਲਟਰੇਸ਼ਨ 'ਤੇ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ।
ਜੀ।
ਇੱਕ ਇਹ ਹੈ ਵੀ ਜਿੱਥੇ ਜਿੱਥੇ ਸਰਕਾਰ ਨੂੰ ਪਤਾ, ਸਰਕਾਰ ਨੇ ਜਿੱਥੇ ਲੋਕ ਦੱਸ ਦਿੰਦੇ ਨੇ ਵੀ ਇੱਥੇ ਡੁਪਲੀਕੇਸੀ ਤੁਹਾਡੀ ਹੋ ਰਹੀ ਹੈ, ਤੁਸੀਂ ਅਫਸਰਾਂ ਨੂੰ ਜਾ ਕੇ ਕਹਿੰਦੇ ਨੇ, ਜਾ ਕੇ ਪਿੰਡ 'ਚ ਦੇਖੋ ਇੰਨਾ ਥੋੜ੍ਹਾ ਦੁੱਧ ਬਣਦਾ ਡੁਪਲੀਕੇਟ, ਜਾ ਕੇ ਉਹ ਫੜਦੇ ਆ ਉਹ ਸੈਂਪਲ, ਫਿਰ ਉਹ ਬੰਦਿਆਂ ਨੂੰ ਕੋਰਟਾਂ ਦੇ ਵਿੱਚ ਧੱਕੇ ਖਾਣੇ ਪੈਂਦੇ, ਸਜ਼ਾਵਾਂ ਵੀ ਹੁੰਦੀਆਂ। ਪਰ ਸਰਕਾਰ ਦਾ ਆਪਣੇ ਪੱਧਰ 'ਤੇ ਜੇ ਤੁਸੀਂ ਨੂੰ ਪੁੱਛ ਲਓ, ਹਨੇਰੇ ਥੱਲੇ ਦੀਵਾ ਬਲੀ ਜਾਂਦਾ ਤਾਂ ਸਭ ਨੂੰ ਪਤਾ ਵੀ ਉਹ ਜੇ ਕੋ ਜਦੋਂ ਆਮ ਬੰਦੇ ਨੂੰ ਪਤਾ ਹੈ ਵੀ ਫਲਾਣੇ ਪਿੰਡ ਦੇ ਵਿੱਚ ਦਸ ਕੁਆਂਟਲ ਪਨੀਰ ਰੋਜ਼ ਬਣਦਾ, ਉੱਥੇ ਦੁੱਧ ਦੀ ਤਾਂ ਚਾਰ ਢੋਲ ਲੈਣੀ ਹੈ,
ਹੂੰ।
ਠੀਕ ਹੈ ਨਾ ਜੀ, ਉਹ ਪਤਾ ਹੈ, ਫਿਰ ਅਫਸਰਾਂ ਨੂੰ ਕਿਉਂ ਨਹੀਂ ਪਤਾ ਹੋਊਗਾ, ਸਰਕਾਰਾਂ ਨੂੰ ਕਿਉਂ ਨਹੀਂ ਪਤਾ ਹੋਊਗਾ? ਪਤਾ ਪਤਾ ਇਹ ਕਿੱਥੋਂ ਪੂਰੀ ਹੋ ਰਹੀ ਹੈ?
ਇਹ ਡਿਮਾਂਡ ਐਂਡ ਸਪਲਾਈ ਕਿੱਥੋਂ ਪੂਰੀ ਹੋ ਰਹੀ ਹੈ,
ਇਹ ਤਾਂ ਇਹ ਇਹ ਸਰਕਾਰਾਂ ਨੂੰ ਇਸ ਪਾਸੇ ਪਾਸੇ ਸਾਡਾ ਤਾਂ ਇਹ ਹੈ ਵੀ ਸਖਤੀ ਇੰਨੀ ਪੂਰੀ ਰੱਖਣੀ ਚਾਹੀਦੀ ਹੈ। ਅਡਲਟਰੇਸ਼ਨ ਦੇ ਮਾਮਲੇ ਦੇ ਵਿੱਚ ਤਾਂ ਸਜ਼ਾ ਜਿਹੜੇ ਦੰਡ ਨੇ ਬਹੁਤ ਜ਼ਿਆਦਾ ਰੱਖਣੇ ਚਾਹੀਦੇ ਆ, ਜਾਂ ਤਾਂ ਹੀ ਇੱਧਰ ਇਸ ਪਾਸੇ ਨੂੰ ਆ ਸਕਦਾ।
ਜ਼ਿਆਦਾ?
ਅਦਰਵਾਈਜ਼ ਇਹ ਮਨੁੱਖਤਾ ਇੰਨਾ ਰਹੀ ਫਿਰ ਉਹ ਇਹ ਕੰਮ ਇਹ ਕੰਮਾਂ ਤੋਂ ਵੀ ਕਿਆ ਕਰਾਉਣਾ, ਇਹਦਾ ਸਭ ਤੋਂ ਜ਼ਿਆਦਾ ਨੇ ਤਾਂ ਸਰਕਾਰ ਜਿੰਨਾ ਕਰ ਰਹੀ ਹੈ, ਮੇਰਾ ਕਹਿਣ ਦਾ ਭਾਵ ਜੇ ਤੀਹ ਚਾਲੀ ਪਰਸੈਂਟ ਸਰਕਾਰ ਦਾ ਮੇਰਾ ਧਿਆਨ ਹੋਊਗਾ ਤਾਂ ਉਹਨੂੰ ਜਿਹੜਾ ਸੱਠ ਸੱਤਰ ਪਰਸੈਂਟ ਇਸ ਪਾਸੇ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਇਹ ਤਾਂ ਹੀ ਕੰਮ ਚੱਲ ਸਕਦਾ। ਅਦਰਵਾਈਜ਼ ਤਾਂ ਇਹਨਾਂ ਵਿੱਚ ਬਾਜ਼ਾਰਾਂ ਦੇ ਵਿੱਚ ਜਿਹੜੀ ਪੂਰੀ ਆ ਉਹ ਇਸੇ ਤਰ੍ਹਾਂ ਚੱਲਦਾ, ਸਾਰੇ ਜਿੰਨੇ ਬਾਜ਼ਾਰ ਮਰਜ਼ੀ ਲੈ ਲਓ, ਚਲੋ ਮੋਰਿੰਡੇ ਦੇ ਵਿੱਚ, ਚੰਡੀਗੜ੍ਹ ਲੈ ਲਓ, ਸਾਰੇ ਲੈ ਲਓ। ਇਹ ਜੇ ਸਾਰੇ ਨਹੀਂ ਹੈਗਾ ਤਾਂ ਫਿਰ ਦੁੱਧ ਇੰਨਾ ਕਿੱਥੋਂ ਆ, ਪੂਰਾ ਨਹੀਂ ਹੋ ਰਿਹਾ, ਦੁੱਧ ਕਿੱਥੋਂ ਚੱਲ ਪਊਗਾ, ਕਿੱਥੋਂ ਬਣ ਗਿਆ ਹੋਇਆ?
ਹੂੰ
ਡੁਪਲੀਕੇਸੀ ਤਾਂ ਹੈਗੀ ਨਾ, ਚੈਕਿੰਗ ਤਾਂ ਸਰਕਾਰ ਹੀ ਰੱਖ ਸਕਦੀ ਹੈ।
ਹੂੰ
ਤਾਂ ਜਾਂ ਸਰਕਾਰ ਇੰਪਲਾਈਆਂ ਨੂੰ ਦੋ ਦੋ ਲੱਖ ਰੁਪਇਆ ਤਨਖਾਹ ਦਿੰਦੀ ਹੈ, ਉਹ ਬੰਦੇ ਆਪਣੇ ਬੱਚੇ ਪਾਲਦੇ ਨੇ, ਤਾਂ ਉਹਨਾਂ ਦਾ ਉਹਨਾਂ ਦੀ ਡਿਊਟੀ ਹੈ ਨਾ, ਪਬਲਿਕ ਸਰਵੈਂਟ ਨੇ ਨਾ ਜਿਹੜੇ ਗੌਰਮੈਂਟ ਇੰਪਲਾਈ ਨੇ, ਡਿਊਟੀ ਬਣਦੀ ਆ।
ਜੀ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਇਹ ਚੈੱਕ ਰੱਖਣ।
ਉਹ ਉਹ ਦੋ ਦੋ ਲੱਖ ਰੁਪਇਆ ਤਨਖਾਹ ਦਿੰਦੇ ਨੇ, ਉਹ ਪਬਲਿਕ ਸਰਵੈਂਟ ਨੇ। ਉਹਨਾਂ ਨੂੰ ਕਿਹਾ ਵੀ ਹਾਂ, ਮਨੁੱਖਤਾ ਦੇ ਨਾਲ ਘਾਣ ਨਾ ਹੋਵੇ, ਉਹ ਉਹ ਜਿਹੜੀ ਮਤਲਬ ਅਡਲਟਰੇਸ਼ਨ ਇਹਨੂੰ ਬੰਦ ਕਰਨਾ, ਉਹ ਉਹ ਮਹਿਕਮਾ ਇਸੇ ਕੰਮ ਨੂੰ ਬਣਿਆ ਨਾ।
ਜੀ ਜੀ ਜੀ
ਜੋ ਇਸੇ ਕੰਮ ਨੂੰ ਬਣਿਆ ਤਾਂ ਉਹਨਾਂ ਦੀ ਡਿਊਟੀ ਹੈ, ਜੋ ਡਿਊਟੀ ਹੈ ਉਹ ਤਾਂ ਉਹ ਪੂਰੀ ਚੈਕਿੰਗ ਕਰਨ। ਇੱਕ ਮਹੀਨਾ ਜਦੋਂ ਮਠਿਆਈਆਂ ਕੋਲਡ ਸਟੋਰ ਤਾਂ ਕੋਈ ਜ਼ਿਆਦਾ ਨਹੀਂ ਨਾ,
ਹੂੰ
ਉਹ ਹਰੇਕ ਦੁਕਾਨ 'ਤੇ ਜੀ ਸਾਡੇ ਕੋਲ ਸਟਾਫ ਨਹੀਂ, ਸਾਡੀਆਂ ਪੋਸਟਾਂ ਖਾਲੀਆਂ, ਸਰਕਾਰ ਨੇ ਭਰੀਆਂ, ਸਰਕਾਰ ਨੂੰ ਦੋਸ਼ ਹਰੇਕ ਦੇ ਦਿੰਦਾ। ਪਰ ਉਹਨੂੰ ਗੱਲ ਇਹ ਹੈ, ਮੋਰਿੰਡੇ ਦੇ ਵਿੱਚ ਕੋਲਡ ਸਟੋਰ ਕਿੰਨੇ ਹੋਣਗੇ, ਚੰਡੀਗੜ੍ਹ 'ਚ ਕਿੰਨੇ ਹੋਣਗੇ, ਗਿਣਤੀ ਦੀਆਂ ਟਿਪਸ 'ਤੇ ਨੇ ਨਾ, ਤਿੰਨ ਹੋਣਗੇ, ਪੰਜ ਚਾਰ ਹੋਣਗੇ, ਕੁਰਾਲੀ ਦੇ ਵਿੱਚ ਤਿੰਨ ਚਾਰ ਹੋਣਗੇ।
ਹੂੰ ਹੂੰ ਹੂੰ
ਇਹਦੇ ਇਹਨੂੰ ਤਾਂ ਚੈੱਕ ਕਰਨਾ ਕੋਈ ਉਹ ਨਹੀਂ ਹੈਗਾ। ਸਭ ਕੋਲਡ ਸਟੋਰ ਇੱਕ ਮਹੀਨੇ ਦੇ ਵਿੱਚ ਤੁਸੀਂ ਮਹੀਨਾ ਪੂਰਾ ਕੋਲਡ ਸਟੋਰੇਜ ਦੇਖ ਲਓ, ਕੋਲਡ ਸਟੋਰਾਂ ਦੀ ਚੈੱਕ ਕਰ ਲਓ, ਇੰਨੇ ਦੇ ਵਿੱਚ ਜਿਹੜੀ ਅਡਲਟਰੇਸ਼ਨ ਉਹ ਸਾਫ਼ ਉਹ ਸਾਫ਼ ਬਿਲਕੁਲ।
ਸਾਬਤ ਹੋ ਜਾਏਗੀ। ਸੋ ਬਲਦੇਵ ਸਿੰਘ ਚੱਕਲ ਸਾਹਿਬ ਦਾ ਮੰਨਣਾ ਹੈ ਕਿ ਵੀ ਮਨੁੱਖਤਾ ਸਭ ਤੋਂ ਉੱਪਰ ਹੈ, ਸਿਹਤ ਸਭ ਤੋਂ ਉੱਪਰ ਹੈ। ਸਾਡੀ ਆਮ ਪਬਲਿਕ ਨਾਲ, ਆਮ ਬੰਦੇ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਇਹਨਾਂ ਤੇ ਚੈੱਕ ਰੱਖਣਾ ਚਾਹੀਦਾ। ਬਹੁਤ ਵੱਡੇ ਤਿਉਹਾਰ ਨੇ ਦੁਸਹਿਰਾ ਤੇ ਦੀਵਾਲੀ, ਇਹਨਾਂ ਦਿਨਾਂ ਦੇ ਵਿੱਚ ਲਗਭਗ ਇੱਕ ਮਹੀਨਾ ਪਹਿਲਾਂ ਤੋਂ ਇਹ ਮਿਠਾਈਆਂ ਜੋ ਹੈ ਬਣਨੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਸਟੋਰ ਹੋ ਜਾਂਦੀਆਂ ਹਨ, ਤੇ ਸਟੋਰਾਂ ਦੇ ਵਿੱਚ ਸਰਕਾਰ ਨੂੰ ਆਪਣੇ ਜੋ EMPLOYEE ਹੈ, ਆਪਣੇ ਜੋ ਆਫੀਸਰ ਹੈ, ਉਹਨਾਂ ਨੂੰ ਭੇਜ ਕੇ ਇਹਨਾਂ ਤੇ ਚੈੱਕ ਰੱਖਣ ਦੀ ਬਹੁਤ ਸਖਤ ਜ਼ਰੂਰਤ ਹੈ। ਸੋ ਇਹ ਸਨ ਸਾਡੇ ਨਾਲ ਬਲਦੇਵ ਸਿੰਘ ਚੱਕਲ ਸਾਹਿਬ, ਜਿਨ੍ਹਾਂ ਨੇ ਬਹੁਤ ਵਿਸਤਾਰ ਦੇ ਵਿੱਚ ਸਾਡੇ ਨਾਲ ਡਿਸਕਸ਼ਨ ਕੀਤੀ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ। ਬੜੇ ਧੰਨਵਾਦੀ ਹਾਂ ਸਰ ਤੁਹਾਡਾ ਅਸੀਂ। ਸੋ ਕੈਮਰਾਮੈਨ ਹਨੀ ਦੇ ਨਾਲ ਮੁਕੇਸ਼ ਸੂਦ ਦੀ ਇਹ ਵਿਸ਼ੇਸ਼ ਰਿਪੋਰਟ।